ਕਿਉਂਕਿ ਤੁਸੀਂ ਹਟਦੇ ਨਹੀਂ ਸੀ ਨਾ ਸਾਰਾ ਦਿਨ ਅੰਮ੍ਰਿਤਪਾਲ ਤੇ ਲਾਈਵ, ਅੰਮ੍ਰਿਤਪਾਲ ਤੇ ਲਾਈਵ, ਅੰਮ੍ਰਿਤਪਾਲ ਕਿੱਥੋਂ ਆ ਗਿਆ, ਇਹ ਪੰਜਾਬ ਨੂੰ ਕਿਵੇਂ ਬਚਾ ਲੂ ਹੈਂ। ਤਾਂ ਤੁਸੀਂ ਲੱਗੋ ਮੋਹਰੀ, ਚੱਲੋ ਗਾਂਹ ਹੋ ਕੇ ਕਰੋ ਕੰਮ ਕਾਰ, ਠੀਕ ਹੈ ਕਿ ਨਹੀਂ? ਤੁਸੀਂ ਲੱਗ ਜਾਓ ਮੋਹਰੀ ਬਾਬਿਓ। ਸ਼ੇਅਰ ਕਰ ਦਿਓ ਸਾਰੇ ਭਰਾ ਵੀਡੀਓ ਨੂੰ ਰੱਜ ਕੇ, ਸਾਰੇ ਵੀਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ ਮੇਰੇ ਵੀਰ, ਜਿੰਨੇ ਪਿਆਰ ਕਰਨ ਵਾਲੇ ਆ, ਠੀਕ ਹੈ ਕਿ ਨਹੀਂ? ਦੂਜੇ ਬੰਦੇ ਨੂੰ ਅਸੀਂ ਨਹੀਂ ਆਂਦੇ ਵੀ ਸ਼ੇਅਰ ਕਰੋ, ਅਸੀਂ ਸਿਰਫ ਪਿਆਰ ਕਰਨ ਵਾਲੇ ਬੰਦੇ ਨੂੰ ਆਨੇ ਆ ਵੀ ਜਿਹੜਾ ਭਰਾ, ਠੀਕ ਹੈ ਕਿ ਨਹੀਂ, ਸੱਚੀ ਗੱਲ ਸੁਣਨਾ ਚਾਹੁੰਦਾ, ਸੱਚ ਨੂੰ ਪਸੰਦ ਕਰਨਾ ਚਾਹੁੰਦਾ, ਸਿਰਫ ਉਹ ਸ਼ੇਅਰ ਕਰੇ। ਅਸੀਂ ਦੂਜੇ ਬੰਦੇ ਨੂੰ ਆਂਦੇ ਹੀ ਨਹੀਂ ਵੀ ਸ਼ੇਅਰ ਕਰਨ ਨੂੰ, ਠੀਕ ਹੈ ਨਾ? ਇਸ ਗੱਲ ਤੇ ਬੜੇ ਬੰਦਿਆਂ ਦੀ ਚੰਗਿਆੜ, ਬੜੀ ਉੱਚੀ ਚੰਗਿਆੜ ਪਈ ਬੰਦਿਆਂ ਦੀ, ਹੈਂ, ਵੀ ਇਹ ਕਿਵੇਂ ਬੰਦਾ ਚੱਕੂਗਾ ਸਹੁੰ, ਹੈਂ, ਇਹ ਸਹੁੰ ਅਖੇ ਕਿਵੇਂ ਚੱਕੂਗਾ। ਹੁਣ ਪਤਾ ਕੱਲ ਨੂੰ ਲੱਗਣਾ ਬਈ ਇਹ ਸਹੁੰ ਚੱਕਦਾ ਕਿਵੇਂ ਆ, ਸਹੁੰ ਵੀ ਚੱਕੂਗਾ। ਹਾਂ, ਜਿਵੇਂ ਸਰਬਜੀਤ ਖਾਲਸੇ ਨੇ ਚੱਕੀ ਆ, ਜਿਵੇਂ ਸਿਮਰਜੀਤ ਮਾਨ ਨੇ ਚੱਕੀ ਆ, ਜਿਵੇਂ ਪਹਿਲਾਂ ਤੇਰਾਂ ਐਮਪੀਆਂ ਨੇ ਚੱਕੀ ਆ ਸਹੁੰ। ਸਹੁੰ ਚੱਕਣ ਨੂੰ ਕੀ ਆ, ਹੈਂ? ਤੇ ਜਦੋਂ ਭਾਈ ਸਾਹਿਬ ਨੇ ਕੱਲ ਨੂੰ ਸਹੁੰ ਚੱਕਣੀ ਆ, ਸਹੁੰ ਚੱਕਣ ਦੇ ਨਾਲ ਨਾਲ ਕਈਆਂ ਬੰਦਿਆਂ ਦੀਆਂ ਚੀਕਾਂ ਵੀ ਨਿਕਲਣੀਆਂ ਜੇ ਕੱਲ ਨੂੰ। ਆ ਵੇਖੀ ਚੱਲਿਆ ਜੇ ਤੁਸੀਂ। ਹਾਂਜੀ, ਠੀਕ ਹੈ ਨਾ? ਕਲਿੱਪ ਕੱਟ ਕੱਟ ਕੇ ਪਾਉਣਗੇ ਕੱਲ ਨੂੰ, ਇਹਨੇ ਸਹੁੰ ਕਿਵੇਂ ਚੱਕ ਲਈ ਸੰਵਿਧਾਨ ਦੀ, ਹੈਂ। ਜਿਹੜੇ ਆਂਦੇ ਡਿਬਰੂਗੜ੍ਹ ਤੋਂ ਆ ਹੀ ਨਹੀਂ ਸਕਦਾ ਉਹ ਬੰਦਾ, ਉਹ ਏਦਾਂ ਹੋ ਹੀ ਨਹੀਂ ਸਕਦਾ। ਪਹਿਲਾਂ ਤਾਂ ਆਂਦੇ ਜਿੱਤ ਹੀ ਨਹੀਂ ਸਕਦਾ, ਕਿ ਉਹਨੂੰ ਵੋਟ ਹੀ ਨਹੀਂ ਪੈਣੀ। ਆ ਗਿਆ ਜੇ ਬਾਹਰ, ਹੁਣ ਮਾਰੋ ਚੀਕ ਤੇ ਬਘਿਆੜ, ਹੁਣ ਛੱਡੋ ਚੀਕਾਂ, ਠੀਕ ਹੈ ਨਾ? ਸਾਨੂੰ ਪਤਾ, ਮੈਂ ਪਹਿਲਾਂ ਹੀ ਗੱਲ ਕਰਤੀ ਸੀ ਬਾਈ ਕਲੀਅਰ ਵੀ ਜਦੋਂ ਭਾਈ ਸਾਹਿਬ ਨੇ ਸਹੁੰ ਚੱਕਣੀ ਆ, ਸਹੁੰ ਚੁੱਕ ਸਮਾਗਮ ਤੇ ਆਉਣਾ, ਤੇ ਉਦੋਂ ਕਈਆਂ ਦੀਆਂ ਚੀਕਾਂ ਨਿਕਲਣੀਆਂ, ਤੇ ਉਹ ਚੀਕਾਂ ਹੁਣ ਵੱਜਣਗੀਆਂ, ਵੇਖੀ ਚੱਲੋ ਤੁਸੀਂ। ਹਾਂਜੀ, ਉਹ ਹੁਣ ਚੀਕਾਂ ਵੱਜਣਗੀਆਂ ਕਈਆਂ ਬੰਦਿਆਂ ਦੀਆਂ ਵੀ ਉਹਨੇ ਸਹੁੰ ਕਿਵੇਂ ਚੱਕ ਲਈ ਆ, ਉਹਨੇ ਸਹੁੰ ਚੱਕਣ ਕਿਵੇਂ ਆ ਗਿਆ ਹੈ। ਜਿਵੇਂ ਸਾਡੇ ਪਹਿਲਾਂ ਤੇਰਾਂ ਐਮਪੀਆਂ ਨੇ ਸਹੁੰ ਚੱਕੀ ਸੀ, ਜਿਵੇਂ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਢਾਈ ਸਾਲ ਪਹਿਲਾਂ ਸਹੁੰ ਚੱਕੀ ਆ, ਆ ਜਿਵੇਂ ਹੁਣ ਸਰਦਾਰ ਸਰਬਜੀਤ ਸਿੰਘ ਖਾਲਸਾ ਨੇ ਸਹੁੰ ਚੱਕੀ ਆ, ਐਵੇਂ ਇਹਨੇ ਸਹੁੰ ਚੱਕ ਲੈਣੀ। ਸਹੁੰ ਚੱਕਣ ਨੂੰ ਕੀ ਆ ਦੱਸੋ, ਹੈਂ? ਆਖੇ ਹੁਣ ਇਹ ਮੂੰਹ ਕਿਹੜੇ ਮੂੰਹ ਨਾਲ ਆਖੇ ਸਹੁੰ ਚੱਕੂਗਾ, ਹੈਂ? ਇਸੇ ਮੂੰਹ ਨਾਲ ਹੀ ਸਹੁੰ ਚੱਕੂਗਾ ਬਾਈ, ਹੋਰ ਕਿਹੜੇ ਮੂੰਹ ਨਾਲ ਸਹੁੰ ਚੱਕੂ? ਤੁਹਾਡੇ ਸਾਹਮਣੇ ਮੈਨੂੰ ਪਤਾ ਤੁਸੀਂ ਕਲਿੱਪਾਂ ਕੱਟ ਕੱਟ ਕੇ ਪਾਉਣੀਆਂ, ਉਹ ਇਹਨੇ ਸਹੁੰ ਕਿਵੇਂ ਚੱਕ ਲਈ ਓਏ, ਉਹ ਸਹੁੰ ਚੱਕਣ ਕਿਵੇਂ ਆ ਗਿਆ ਓਏ? ਬੜੀਆਂ ਦੀਆਂ ਚੀਕਾਂ ਵੱਜਣਗੀਆਂ ਹੁਣ, ਬੜੇ ਚੰਘਿਆੜ ਮਾਰਨਗੇ, ਬੜੇ ਉੱਚੀ ਉੱਚੀ ਰੌਲਾ ਪਾਉਣਗੇ। ਹੁਣ ਪਾਓ, ਰੱਜ ਰੱਜ ਕੇ ਪਾਓ ਰੌਲਾ, ਕੋਈ ਪਰ ਚੱਕਰ ਨਹੀਂ, ਜਿੰਨਾ ਮਰਜ਼ੀ ਪਾਓ ਰੌਲਾ। ਹਾਂਜੀ, ਸੰਵਿਧਾਨ ਦੀ ਸਹੁੰ ਵੀ ਚੱਕੀ ਜਾਏਗੀ, ਠੀਕ ਹੈ ਕਿ ਨਹੀਂ? ਤੇ ਆਪਣੇ ਇਲਾਕੇ ਦਾ ਕੰਮ ਵੀ ਕੀਤਾ ਜਾਊਗਾ, ਖਾਲਸਾ ਵਹੀਰ ਵੀ ਚਲਾਈ ਜਾਊਗੀ, ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਕਰਕੇ ਅੰਮ੍ਰਿਤ ਦੀ ਜਿਹੜੀ ਦਾਤ ਆ ਉਹ ਵੀ ਛਕਾਈ ਜਾਊਗੀ, ਪੰਜਾਂ ਪਿਆਰਿਆਂ ਦੇ ਵਿੱਚ ਸਾਰਾ ਕੁਝ ਹੋਊਗਾ। ਸਬਰ ਰੱਖੋ ਬਸ ਥੋੜਾ ਜਿਹਾ ਬਾਈ, ਹੁਣ ਸਬਰ ਸਬਰ ਦਾ ਸਮਾਂ ਵੀ, ਹੁਣ ਥੋੜਾ ਜਿਹਾ ਸਬਰ ਰੱਖ ਲਓ। ਸਾਰੇ ਭਰਾ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਕਿਉਂਕਿ ਪੇਜ ਦੀ ਰੀਚ ਬਿਲਕੁਲ ਡਾਊਨ ਆ ਯਾਰ, ਐ ਥੱਲੜੇ ਲੈਵਲ ਤੇ ਲਾਲ ਆ ਬਿਲਕੁਲ। ਕਰ ਦੋ ਮੇਰੇ ਭਰਾ, ਸ਼ੇਅਰ ਕਰ ਦਿਓ ਵੀਡੀਓ ਨੂੰ। ਇਹ ਹੁਣ ਸਹੁੰ ਚੱਕਣੀ ਆ ਬਾਈ, ਸਹੁੰ ਸਹੁੰ ਚੱਕ ਸਮਾਗਮ। ਅਖੇ ਉਹ ਸਹੁੰ ਕਿਵੇਂ ਚੱਕੂਗਾ ਹੈ, ਉਹ ਸਹੁੰ ਚੱਕਣ ਕਿਵੇਂ ਆ ਜਾਊਗਾ? ਬੜਿਆਂ ਬੰਦਿਆਂ ਦੀਆਂ ਚੀਕਾਂ, ਬੜਿਆਂ ਨੇ ਅੰਮ੍ਰਿਤਪਾਲ ਨੂੰ ਨਿੰਦਿਆ ਹੈਂ, ਚੌਵੀ ਚੌਵੀ ਘੰਟੇ ਉਹ ਅੰਮ੍ਰਿਤਪਾਲ ਬੀਜੇਪੀ ਦਾ ਬੰਦਾ, ਉਹ ਅੰਮ੍ਰਿਤਪਾਲ ਆਰਐਸਐਸ ਦਾ ਬੰਦਾ, ਅੰਮ੍ਰਿਤਪਾਲ ਉਹ ਦੁਬਈ ਤੋਂ ਕਿਵੇਂ ਆ ਗਿਆ, ਉਹਦਾ ਕੋਨਾ ਘੋਨਾ ਮੋਨਾ, ਉਹ ਸਿੱਖੀ ਦੀ ਗੱਲ ਕਿਵੇਂ ਕਰਨ ਲੱਗ ਪਿਆ ਹੈਂ? ਉਹ ਦੁਬਈ ਛੱਡ ਕੇ ਪੰਜਾਬ ਆ ਗਿਆ, ਪੰਜਾਬ 'ਚ ਆ ਕੇ ਉਹਨੇ ਪ੍ਰਚਾਰ ਕੀਤਾ, ਪ੍ਰਚਾਰ ਤੋਂ ਬਾਅਦ ਉਹਨੇ ਅੰਮ੍ਰਿਤ ਛਕ ਲਿਆ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ। ਇਕੱਲੇ ਨੇ ਨਹੀਂ ਛਕਿਆ, ਹਜ਼ਾਰਾਂ ਸੰਗਤਾਂ ਨਾਲ ਛਕਿਆ ਅੰਮ੍ਰਿਤ। ਉਹ ਕਈਆਂ ਨੂੰ ਇਹ ਗੱਲ ਹੀ ਨਹੀਂ ਚੰਗੀ ਲੱਗੀ ਪਤੰਦਰਾਂ ਨੂੰ ਵੀ ਨੌਜਵਾਨਾਂ ਦਾ ਨਸ਼ਾ ਕਿਹੜੀ ਗੱਲੋਂ ਛਡਾ ਰਿਹਾ ਏ। ਉਹਨਾਂ ਨੇ ਵਿਰੋਧ ਕਰਨਾ ਹੀ ਸ਼ੁਰੂ ਕਰਤਾ, ਕਿਸੇ ਨਾ ਕਿਸੇ ਬਹਾਨੇ ਇਹਨਾਂ ਨੇ ਚਾਹਿਆ ਵੀ ਅੰਦਰ ਧੱਕੀਏ। ਉਹਨੂੰ ਅੰਦਰ ਸਿੱਟਤਾ, ਉਹਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਸਿੱਟਤਾ ਲਿਜਾ ਕੇ, ਨਾਲ ਬੰਦੇ ਹੋਰ ਸਿੱਟਤੇ, ਕਈ ਅੰਮ੍ਰਿਤਸਰ ਦੀ ਜੇਲ੍ਹ 'ਚ ਧੱਕਦੇ, ਕਈ ਜਲੰਧਰ ਵਾਲੀ ਜੇਲ੍ਹ 'ਤੇ ਸੱਤ ਇਕਵੰਜਾ ਦੇ ਪਰਚੇ ਲਾ ਕੇ ਧੱਕਦੇ। ਵਾਹਿਗੁਰੂ ਦੀ ਇਹੋ ਜਿਹੀ ਕਰਾਮਾਤ ਵਾਪਰੀ, ਜੇਲ੍ਹ 'ਚ ਬੈਠਾ ਹੀ ਖਡੂਰ ਸਾਹਿਬ ਦੇ ਲੋਕਾਂ ਨੇ ਐਮਪੀ ਬਣਾਤਾ। ਵੇਖੋ ਤੁਸੀਂ, ਖਡੂਰ ਸਾਹਿਬ ਦੇ ਲੋਕਾਂ ਨੇ ਐਮਪੀ ਬਣਾਤਾ। ਹੁਣ ਇਸੇ ਗੱਲ ਦਾ ਜ਼ੋਰ ਲੋਕਾਂ ਦਾ ਲੱਗਿਆ, ਉਹ ਐਮਪੀ ਕਿਵੇਂ ਬਣ ਗਿਆ ਬਈ, ਇਹ ਤਾਂ ਬੀਜੇਪੀ ਦਾ ਬੰਦਾ ਸੀ, ਇਹ ਤਾਂ ਬੀਜੇਪੀ ਨੇ ਖਿਲਾਰਿਆ ਸੀ। ਹੈਂ, ਹੁਣ ਉਹ ਤੇ ਜਿਹੜੇ ਬੀਜੇਪੀ ਦੇ ਜਿਹੇ ਕੈਂਪਾਂ 'ਚ ਜਾ ਕੇ ਆਏ ਆ, ਹੈਂ, ਜਿਹੜੇ ਉਹਨਾਂ ਕੈਂਪਾਂ ਦੇ ਵਿੱਚ ਖਾਕੀ ਨਿੱਕਰ ਵਾਲਿਆਂ ਦੇ ਜਾ ਕੇ ਆਏ ਆ, ਉਹਨਾਂ ਦੇ ਕੋਈ ਬੰਦਾ ਬੋਲਿਆ ਹੀ ਨਹੀਂ। ਉਹਨਾਂ ਵੇਲੇ ਜ਼ੁਬਾਨਾਂ ਸੜ ਗਈਆਂ ਜਿਨ੍ਹਾਂ ਦੇ ਸ਼ਰੇਆਮ, ਠੀਕ ਆ ਕਿ ਨਹੀਂ, ਫੋਟੋਆਂ ਤੇ ਵੀਡੀਓ ਜਿਹੜੀਆਂ ਫੇਸਬੁੱਕਾਂ ਤੇ ਵਾਇਰਲ ਹੋਈਆਂ। ਹਾਂ, ਜਿਨ੍ਹਾਂ ਦਾ ਕੋਈ ਲੈਗਾ ਚੋਗਾ ਹੀ ਨਹੀਂ ਸੀ ਇਹਨਾਂ ਨਾਲ, ਉਹਨਾਂ ਨੂੰ ਧੱਕੇ ਨਾਲ ਹੀ ਆਰਐਸਐਸ ਦੇ ਬੀਜੇਪੀ ਦੇ ਬਣਾਈ ਗਏ ਆ। ਵਾਹ ਤੁਹਾਡੇ, ਵਾਹ ਤੁਹਾਡੇ, ਕਿੱਧਰ ਭੱਜੇ ਹੋ ਹੁਣ? ਆ ਰਿਹਾ ਜੇ ਕੱਲ ਨੂੰ ਸਹੁੰ ਚੱਕਣ, ਮਾਰੋ ਚੀਕ ਚੰਗੀ, ਚੰਘਿਆੜ ਪੂਰੀ ਠੋਕਵੀਂ ਮਾਰੋ ਐ ਰੀਝ ਨਾਲ, ਠੀਕ ਹੈ ਨਾ? ਕਿਉਂਕਿ ਤੁਸੀਂ ਹਟਦੇ ਨਹੀਂ ਸੀ ਨਾ, ਸਾਰਾ ਦਿਨ ਅੰਮ੍ਰਿਤਪਾਲ ਤੇ ਲਾਈਵ, ਅੰਮ੍ਰਿਤਪਾਲ ਤੇ ਲਾਈਵ, ਅੰਮ੍ਰਿਤਪਾਲ ਕਿੱਥੋਂ ਆ ਗਿਆ, ਇਹ ਪੰਜਾਬ ਨੂੰ ਕਿਵੇਂ ਬਚਾ ਲੂ ਹੈਂ? ਤਾਂ ਤੁਸੀਂ ਲੱਗੋ ਮੋਹਰੀ, ਚੱਲੋ ਗਾਂਹ ਹੋ ਕੇ ਕਰੋ ਕੰਮ ਕਾਰ, ਠੀਕ ਹੈ ਕਿ ਨਹੀਂ? ਤੁਸੀਂ ਲੱਗ ਜਾਓ ਮੋਹਰੀ ਬਾਬਿਓ।
ਸ਼ੇਅਰ ਕਰ ਦਿਓ ਸਾਰੇ ਭਰਾ ਵੀਡੀਓ ਨੂੰ ਰੱਜ ਕੇ, ਸਾਰੇ ਵੀਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ ਮੇਰੇ ਵੀਰ, ਜਿੰਨੇ ਪਿਆਰ ਕਰਨ ਵਾਲੇ ਆ, ਠੀਕ ਹੈ ਕਿ ਨਹੀਂ? ਦੂਜੇ ਬੰਦੇ ਨੂੰ ਅਸੀਂ ਨਹੀਂ ਆਂਦੇ ਵੀ ਸ਼ੇਅਰ ਕਰੋ, ਅਸੀਂ ਸਿਰਫ ਪਿਆਰ ਕਰਨ ਵਾਲੇ ਬੰਦੇ ਨੂੰ ਆਨੇ ਆ ਵੀ ਜਿਹੜਾ ਭਰਾ, ਠੀਕ ਹੈ ਕਿ ਨਹੀਂ, ਸੱਚੀ ਗੱਲ ਸੁਣਨਾ ਚਾਹੁੰਦਾ, ਸੱਚ ਨੂੰ ਪਸੰਦ ਕਰਨਾ ਚਾਹੁੰਦਾ, ਸਿਰਫ ਉਹ ਸ਼ੇਅਰ ਕਰੇ। ਅਸੀਂ ਦੂਜੇ ਬੰਦੇ ਨੂੰ ਆਂਦੇ ਹੀ ਨਹੀਂ ਵੀ ਸ਼ੇਅਰ ਕਰਨ ਨੂੰ, ਠੀਕ ਹੈ ਨਾ? ਇਸ ਗੱਲ ਤੇ ਬੜੇ ਬੰਦਿਆਂ ਦੀ ਚੰਗਿਆੜ, ਬੜੀ ਉੱਚੀ ਚੰਗਿਆੜ ਪਈ ਬੰਦਿਆਂ ਦੀ, ਹੈਂ, ਵੀ ਇਹ ਕਿਵੇਂ ਬੰਦਾ ਚੱਕੂਗਾ ਸਹੁੰ, ਹੈਂ, ਇਹ ਸਹੁੰ ਅਖੇ ਕਿਵੇਂ ਚੱਕੂਗਾ? ਹੁਣ ਪਤਾ ਕੱਲ ਨੂੰ ਲੱਗਣਾ ਬਈ ਇਹ ਸਹੁੰ ਚੱਕਦਾ ਕਿਵੇਂ ਆ, ਸਹੁੰ ਵੀ ਚੱਕੂਗਾ। ਹਾਂ, ਜਿਵੇਂ ਸਰਬਜੀਤ ਖਾਲਸੇ ਨੇ ਚੱਕੀ ਆ, ਜਿਵੇਂ ਸਿਮਰਜੀਤ ਮਾਨ ਨੇ ਚੱਕੀ ਆ, ਜਿਵੇਂ ਪਹਿਲਾਂ ਤੇਰਾਂ ਐਮਪੀਆਂ ਨੇ ਚੱਕੀ ਆ ਸਹੁੰ। ਸਹੁੰ ਚੱਕਣ ਨੂੰ ਕੀ ਆ, ਹੈਂ? ਸਹੁੰ ਕਿਵੇਂ ਚੱਕੂਗਾ, ਸਹੁੰ ਕਿਵੇਂ ਚੱਕੂਗਾ, ਐਡਾ ਰੌਲਾ ਪਾਇਆ ਇਹਨਾਂ ਨੇ, ਹੈਂ। ਆ ਤੁਹਾਡੇ ਕੋਲੇ ਸਹੁੰ ਚੱਕਣੀ ਆ, ਠੀਕ ਹੈ ਨਾ? ਮਾਰੋ ਚੀਕ ਹੋਣਾ, ਪੂਰੀ ਚੀਕ ਮਾਰੋ, ਚੰਘਿਆੜ ਮਾਰੋ ਤੁਸੀਂ ਜਿੰਨੀ ਵੱਜਦੀ ਤੁਹਾਡੇ ਤੋਂ, ਮਾਰੋ ਚੀਕ ਜਿਹੜੀ ਤੁਹਾਡੇ ਤੋਂ ਵੱਜਦੀ ਆ, ਜਿਹੜਾ ਤੁਸੀਂ ਰੌਲਾ ਪਾਇਆ ਸੀ ਉੱਚੀ ਉੱਚੀ, ਅੰਮ੍ਰਿਤਪਾਲ ਸਹੁੰ ਕਿਵੇਂ ਚੱਕੂਗਾ, ਹੈਂ। ਪਹਿਲਾਂ ਤਾਂ ਦੀ ਜਿੱਤ ਦਾ ਨਹੀਂ ਇੱਕ ਬੰਦਾ ਲੱਗਿਆ ਸੀ, ਉਹਨੂੰ ਵੋਟ ਹੀ ਨਹੀਂ ਪੈਣੀ, ਉਹ ਤਾਂ ਜਿੱਤਣਾ ਹੀ ਕੋਈ ਨਹੀਂ, ਲੋਕੀ ਉਹਨੂੰ ਚਾਹੁੰਦੇ ਹੀ ਨਹੀਂ, ਠੀਕ ਹੈ ਕਿ ਨਹੀਂ? ਪਤਾ ਤਾਂ ਹੁਣ ਲੱਗਣਾ ਬਾਬਿਓ, ਹੈਂ, ਐਮਪੀ ਵੀ ਬਣ ਗਿਆ ਅਗਲਾ। ਹਾਂ, ਹੁਣ ਡਿਬਰੂਗੜ੍ਹ ਤੋਂ ਸਿੱਧਾ ਸਹੁੰ ਚੱਕਣ ਆਊਗਾ। ਹੁਣ ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਉਹਨੂੰ ਚਾਰ ਦਿਨਾਂ ਦੀ ਪਰੋਲ ਮਿਲੀ ਆ ਕਿ ਨਹੀਂ ਮਿਲੀ, ਹਜੇ ਪੱਕਾ ਨਹੀਂ ਬਾਈ ਕਨਫਰਮ ਹੋਇਆ ਇਸ ਗੱਲ ਦਾ, ਇਸ ਲਈ ਇਹ ਗੱਲ ਤਾਂ ਨਹੀਂ ਮੈਂ ਕਹਿ ਸਕਦਾ। ਹਾਂ, ਪਰ ਇੰਨਾ ਮੈਂ ਕਹਿ ਸਕਦਾ ਵੀ ਜਿਹੜੀ ਗੱਲ ਹੈ ਆ ਵੀ ਉਹ ਪੰਜ ਜੁਲਾਈ ਨੂੰ ਸਹੁੰ ਚੱਕੂਗਾ, ਠੀਕ ਹੈ ਨਾ? ਕਮੈਂਟ ਕਰੋ ਸਾਰੇ ਭਰਾ, ਕਿਉਂਕਿ ਵੀਰਾਂ ਦਾ ਮੈਨੂੰ ਕਮੈਂਟ ਸ਼ੋਅ ਤਾਂ ਹੋ ਹੀ ਨਹੀਂ ਰਿਹਾ ਅੱਜ, ਪਤਾ ਨਹੀਂ ਕੀ। ਪਿਆਰ ਕਰਨ ਵਾਲੇ ਸ਼ੇਅਰ ਕਰ ਦਿਓ, ਦੂਜਾ ਬੰਦਾ ਕੋਈ ਸ਼ੇਅਰ ਨਾ ਕਰੇ, ਠੀਕ ਹੈ ਕਿ ਨਹੀਂ? ਕਮੈਂਟ ਮੈਨੂੰ ਕਿਸੇ ਬੰਦੇ ਦਾ ਸ਼ੋਅ ਹੋ ਨਹੀਂ ਰਿਹਾ, ਜੇ ਕਮੈਂਟ ਮੈਨੂੰ ਸ਼ੋਅ ਹੁੰਦਾ ਹੁੰਦਾ ਮੈਂ ਸਾਰੇ ਵੀਰਾਂ ਦਾ ਨਾਂ ਲੈ ਕੇ ਦੱਸਣਾ ਸੀ, ਪਰ ਕਮੈਂਟ ਮੈਨੂੰ ਸ਼ੋਅ ਨਹੀਂ ਕਿਸੇ ਦਾ ਵੀ ਹੋ ਰਿਹਾ। ਸਹੁੰ ਕਿਵੇਂ ਚੱਕੂਗਾ, ਹੈ? ਇਹਦਾ ਹੁਣ ਪਤਾ ਲੱਗਣਾ ਬਈ ਸਹੁੰ ਕਿਵੇਂ ਚੱਕੂਗਾ। ਮੈਨੂੰ ਪਤਾ ਨਾ ਬੜੇ ਲੋਕਾਂ ਨੇ ਵੀਡੀਓ ਕਲਿੱਪਾਂ ਕੱਟ ਕੱਟ ਕੇ ਪਾਉਣੀਆਂ, ਬੜਿਆਂ ਨੇ ਅੰਮ੍ਰਿਤਪਾਲ ਤੇ ਬੋਲਣਾ, ਵੇਖੀ ਚੱਲਿਆ ਜੇ ਤੁਸੀਂ, ਮੈਂ ਤਾਂ ਹੀ ਤੁਹਾਨੂੰ ਪਹਿਲਾਂ ਦੱਸਤਾ, ਵੇਖੀ ਚੱਲਿਆ ਜੀ। ਹਾਂ, ਇਹ ਵੀਡੀਓ ਕੱਟ ਕੱਟ ਕੇ ਬੜਾ ਕੁਛ ਕਰ ਕਰ ਕੇ ਫੋਟੋਆਂ ਐਡਿਟ ਕਰ ਕਰਕੇ ਪਾਉਣਗੇ ਬੰਦੇ, ਤੁਸੀਂ ਵੇਖੀ ਚੱਲਿਆ ਜੀ ਕੀ ਕੁਛ ਕਰਦੇ ਆ।
ਕਰ ਦੋ ਸ਼ੇਅਰ ਪਿਆਰ ਕਰਨ ਵਾਲੇ, ਰੱਜ ਕੇ ਕਰੋ ਮਾੜੀ ਜੀ ਸ਼ੇਅਰ। ਐ ਵਿਰੋਧੀਆਂ ਦੇ ਧੁਰ ਤੱਕ ਸ਼ੇਅਰ ਜਾਣਾ ਚਾਹੀਦਾ, ਜਿਨ੍ਹਾਂ ਦਾ ਅੰਦਰਲਾ ਪਾਸਾ ਦੁਖਦਾ, ਜਿਹੜੇ ਆਂਦੇ ਸਾਡੇ ਪੀੜ ਹੁੰਦੇ ਨੇ ਅੰਦਰਲੇ ਪਾਸਿਓਂ, ਉੱਥੋਂ ਤੱਕ ਕਰੋ ਸ਼ੇਅਰ ਮੇਰੇ ਭਰਾ। ਸਹੁੰ ਕਿਵੇਂ ਚੱਕੂਗਾ, ਸਹੁੰ ਕਿਵੇਂ ਚੱਕੂਗਾ? ਕੋਈ ਕੰਮ ਹੀ ਨਹੀਂ ਸੀ ਪਤੰਦਰਾਂ ਨੂੰ, ਚੌਵੀ ਘੰਟੇ ਅੰਮ੍ਰਿਤਪਾਲ ਨੂੰ ਹੀ ਨਿੰਦੀ ਜਾਂਦੇ। ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ। ਦੱਸੋ ਹੈਂ, ਅੰਮ੍ਰਿਤ ਕੀ ਅੰਮ੍ਰਿਤਪਾਲ ਨੇ ਕਰਤਾ ਸੀ? ਉਹ ਜਿਹੜੇ ਨਸ਼ੇ ਨਾਲ ਲੋਕੀ ਮਰਦੇ ਫਿਰਦੇ, ਨੌਜਵਾਨ ਮਰਦੇ ਫਿਰਦੇ ਸੀ, ਉਹਨਾਂ ਦੀ ਗੱਲ ਨਾਲ ਹੀ ਲਾਉਂਦਾ ਸੀ ਉਹ। ਹੋਰ ਉਹਨੇ ਕੀ ਕਰਤਾ ਸੀ? ਲੋਕਾਂ ਨੇ ਉਹ ਤੁਸੀਂ ਗੰਦ ਪਾਇਆ, ਤੁਸੀਂ ਤੁਸੀਂ ਉਹ ਬਦਨਾਮੀ ਉਸ ਬੰਦੇ ਦੀ ਕੀਤੀ ਰਹੇ, ਰੱਬ ਦਾ ਨਾਂ ਤੁਹਾਡਾ ਬੇੜਾ ਗਰਕ ਹੋ ਜੇ, ਤੁਸੀਂ ਉਹ ਬਦਨਾਮੀ ਕੀਤੀ ਤੁਸੀਂ। ਹੈਂ, ਕੱਲੀ ਪੰਜਾਬ 'ਚ ਨਹੀਂ ਕੀਤੀ, ਪੰਜਾਬ ਤੋਂ ਬਾਹਰੋਂ ਵੀ ਲੋਕਾਂ ਨੇ ਕੀਤੀ ਆ ਕਈਆਂ ਨੇ। ਹਾਂ, ਉਹਨੂੰ ਨਿੰਦਣ ਤੱਕ ਜਾਂਦੇ ਸੀ ਕਿ ਅੰਮ੍ਰਿਤਪਾਲ ਐਂ ਕਿਵੇਂ ਕਰ ਦੂਗਾ, ਅੰਮ੍ਰਿਤਪਾਲ ਐਂ ਕਿਵੇਂ ਹੋ ਜਾਊਗਾ। ਬਾਬੇ ਕਰ ਦੋ ਸ਼ੇਅਰ ਮੇਰੇ ਭਰਾ, ਰਜਮੀ ਜੀ ਕਰੋ ਸ਼ੇਅਰ, ਪਿਆਰ ਕਰਨ ਵਾਲੇ ਨੱਪ ਕੇ ਰੱਖੋ ਕਿੱਲੀ। ਹੋਰ ਵੀ ਆਪਾਂ ਗੰਦਮੰਦ ਸ਼ੇਅਰ ਕਰਦੇ ਨੇ, ਹੋਰ ਆਪਾਂ ਕੀ ਕੁਛ ਸ਼ੇਅਰ ਕਰਦੇ ਆਂ ਵੇਖੋ ਤੁਸੀਂ। ਹੈਂ, ਸਗੋਂ ਇਹ ਕਰੋ ਸ਼ੇਅਰ, ਇਹਨਾਂ ਦੀਆਂ ਚੀਕਾਂ ਪੈਣ ਹੁਣ, ਚੱਕਾਂਗੇ ਸੰਵਿਧਾਨ ਦੀ ਸਹੁੰ, ਸਾਰਾ ਕੁਝ ਹੋਊਗਾ। ਹੈਂ, ਜਿਹੜੇ ਪੰਜ ਲੱਖ ਬੰਦੇ ਨੇ ਵੋਟ ਪਾਈ ਆ, ਢਾਈ ਲੱਖ ਵੋਟ ਤੇ ਜਿੱਤਿਆ, ਉਹਨਾਂ ਨੂੰ ਪਤਾ ਸੀ ਵੀ ਸੰਵਿਧਾਨ ਦੀ ਸਹੁੰ ਤਾਂ ਚੱਕੂਗਾ ਹੀ, ਕਿ ਉਹਨਾਂ ਨੂੰ ਪਤਾ ਨਹੀਂ ਸੀ ਉਦੋਂ? ਸੋ ਵੀਰੋ, ਸੂਰਮਾ ਬਾਹਰ ਆ ਰਿਹਾ, ਸੂਰਮਾ ਸਹੁੰ ਚੱਕੂਗਾ ਚੜ੍ਹਦੀ ਕਲਾ ਨਾਲ। ਹਾਂ, ਗੁੱਡ ਗੁੱਡ ਬਾਬਾ ਗੁੱਡ, ਸਾਰੇ ਭਰਾਵਾਂ ਨੂੰ ਗੁੱਡ। ਨੱਪ ਕੇ ਰੱਖੋ ਗਿੱਲੀ ਮਾੜੀ ਜੀ। ਹੈਂ, ਠੀਕ ਆ ਬਾਬਿਓ, ਧੰਨਵਾਦ ਸਾਰੇ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਨਾਲ ਜੁੜੇ ਆ। ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਵੀਰੋ ਤੁਹਾਡਾ। ਸੋ ਜਰੂਰ ਸ਼ੇਅਰ ਕਰ ਦਿਆ ਜੀ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।